ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਲਈ ਬਹੁਤ ਸੋਹਣਾ ਮਾਲ ਆਇਆ ਜੀ, ਪ੍ਰਿੰਟ ਸੂਟ ਆਏ ਨੇ ਮਸਲੀਨ ਦੁਪੱਟਿਆਂ ਨਾਲ। ਬਹੁਤ ਸੋਹਣਾ ਮਾਲ ਆਇਆ ਆਪਣੇ ਲਈ, ਪ੍ਰਿੰਟ ਪ੍ਰਿੰਟ ਬਹੁਤ ਸੋਹਣੇ ਨੇ। ਆਪਣਾ ਚੈਨਲ ਸਭ ਤੋਂ ਪਹਿਲਾਂ ਕਰ ਲਓ ਸਬਸਕ੍ਰਾਈਬ, ਆਪਣੀ YouTube family 'ਚ ਵਾਧਾ ਕਰੋ ਜਿਹੜੇ ਭੈਣ ਭਾਈ ਨਵੇਂ ਜੁੜੇ ਨੇ, ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਮਾਲ ਦਿਖਾਓ ਪਹਿਲਾਂ ਜੀ, ਚੈੱਕ ਕਰੋ ਸੂਟ, ਆਲ ਓਵਰ ਸੂਟ ਹੋਊਗਾ।
ਹਾਂਜੀ।
ਪ੍ਰਿੰਟ ਚੈੱਕ ਕਰੋ, ਕਿਆ ਬਾਤ ਹੈ, ਪੂਰਾ ਸਿਰੇ ਦਾ ਪ੍ਰਿੰਟ ਹੈ। ਮੋਹਰ ਵੀ ਦਿਖਾ ਦਿਓ ਜੀ। ਕੰਪਨੀ ਦਾ ਮਰ- ਮਾਲ ਹੋਊਗਾ ਸਾਰਾ ਤੇ ਆਲ ਓਵਰ ਕੱਪੜਾ ਹੋਊਗਾ ਤੇ ਮਸਲੀਨ ਦੀ ਚੁੰਨੀ ਹੈ। ਦਿਖਾ ਪੁੱਤ।
ਚੈੱਕ ਕਰੋ ਇਹ ਦੁਪੱਟਾ, ਢਾਈ ਮੀਟਰ ਦੀ ਕੱਟ, ਪੂਰਾ ਪ੍ਰਿੰਟ ਦੁਪੱਟਾ।
ਦੇਖੋ ਦੁਪੱਟਾ, ਢਾਈ ਮੀਟਰ ਪੂਰਾ ਦੁਪੱਟਾ, ਪੂਰਾ ਸੋਹਣਾ, ਪੂਰੀ ਫੁੱਲ ਫਿਨਿਸ਼ਿੰਗ ਹੋਊਗੀ।
ਲਓ ਜੀ, ਓਰੀਜਨਲ ਮਸ਼ਲੀਨ ਗੋਲਡਨ ਕਲਨੀ, ਦੇਖੋ ਚੈੱਕ ਕਰੋ। ਲਓ ਜੀ, ਢਾਈ ਮੀਟਰ ਦੀ ਕੱਟ। ਲਓ ਦੇਖੋ,
ਦੇਖੋ, ਸਪੈਸ਼ਲ ਕਲਰ ਆਇਆ ਬਲੈਕ ਦੇ ਵਿੱਚ ਇੱਕ। ਆ ਲਓ, ਡਿਜ਼ਾਈਨ ਦਾ ਫਰਕ ਹੋਊਗਾ ਵੈਸੇ। ਪੂਰਾ ਪੰਜ ਮੀਟਰ ਕੱਪੜਾ ਹੋਊਗਾ, ਪੂਰਾ ਟੌਪ ਕਲਾਸ ਮਾਲ ਹੈ। ਦੁਪੱਟਾ ਦਾ ਕਿਆ ਬਾਤ ਹੈ, ਚੈੱਕ ਕਰੋ ਜੀ, ਕਿਆ ਬਾਤ ਹੈ।
ਦੁਪੱਟੇ ਸਾਰੇ ਸੂਟਾਂ ਦੇ ਬਹੁਤ ਸੋਹਣਾ, ਪਰ ਇਹਦਾ ਬਹੁਤ ਜ਼ਿਆਦਾ ਸੋਹਣਾ। ਦੇਖੋ ਲਓ ਜੀ ਬਾਰਡਰ,
ਦੁਪੱਟਾ ਆਹ ਦੁਪੱਟਾ ਦਿਲ ਨੂੰ ਖਿੱਚ ਰਿਹਾ ਬਾਬੇ, ਹਨਾ? ਦੁਪੱਟਾ ਬਹੁਤ ਸੋਹਣਾ ਜੀ, ਦੁਪੱਟਾ ਬਹੁਤ ਸੋਹਣਾ, ਓਕੇ ਦੁਪੱਟਾ ਪੂਰਾ।
ਕਿਆ ਬਾਤ ਹੈ। ਦੇਖੋ ਪ੍ਰਿੰਟ, ਕਿਆ ਬਾਤ ਹੈ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਨਾਲ ਸੂਟ ਵੀ ਬਹੁਤ ਸੋਹਣੇ ਸੋਹਣੇ ਅੱਜ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਪਹੁੰਚਿਆ ਗਾ ਮਾਲ। ਜਿਹੜੇ ਜਿਹੜੇ ਵੀ ਕਹਿੰਦੇ ਆ ਵੀ ਨਾ ਆਮ ਰਖਵਾਉਣਾ ਹੁੰਦਾ ਕਿਸੇ ਨੇ ਸੂਟ, ਮੈਸੇਜ ਕਰ ਦਿਆ ਕਰੋ।
ਚੈੱਕ ਕਰੋ, ਆ ਲਓ, ਆਹ ਦੇਖੋ ਜੀ, ਇਹਦੇ ਨਾਲ ਪੇਂਟ ਸਲਵਾਰ ਹੋਊਗੀ।
ਲਓ ਜੀ,
ਸਲਵਾਰ ਚੈੱਕ ਕਰਾ ਦੇ।
ਲਓ ਜੀ ਚੈੱਕ ਕਰੋ।
ਇਹ ਮੂਰੀਆਂ ਤੇ ਪੇਂਟ ਆਊਗਾ, ਚਾਹੇ ਪਲਾਜੋ ਬਣਾ ਲਿਓ, ਸਲਵਾਰ ਬਣਾ ਲਿਓ।
ਲਓ ਜੀ,
ਤੇ ਆਹ ਕੁੜਤੀ ਹੈ ਜੀ ਆਪਣੀ।
ਪ੍ਰਿੰਟ ਕਮੀਜ਼ ਆ,
ਆਹ ਦੇਖੋ,
ਕੱਪੜਾ ਪਿਓਰ ਕਾਟਨ। ਲਓ ਜੀ,
ਪਿਓਰ ਮਾਲ ਹੈ, ਓਰੀਜਨਲ ਮੋਹਰ ਲੱਗੀ ਹੋਊਗੀ।
ਪਹਿਲਾਂ ਉਹ ਤੁਸੀਂ ਬਿਨਾਂ ਦੁਪੱਟਿਆਂ ਤੋਂ, ਇਹ ਆ ਜੀ ਦੁਪੱਟੇ ਨਾਲ ਆ।
ਆਹ ਦੇਖੋ,
ਲਓ ਜੀ ਚੈੱਕ ਕਰੋ, ਮਸ਼ਲੀਨ ਦੁਪੱਟਾ, ਜਮਾ ਓਰੀਜਨਲ ਮਸ਼ਲੀਨ ਹੋਊਗੀ, ਚੈੱਕ ਕਰੋ।
ਸਾਰਾ ਨਾਲ ਮਸਲੀਨ ਦੁਪੱਟਾ ਹੋਊਗਾ। ਦੇਖੋ, ਨਵੇਂ ਨਵੇਂ ਪ੍ਰਿੰਟ ਆ ਗਏ ਪੂਰੇ ਟੌਪ ਦੇ।
ਲਓ ਜੀ ਆਹ ਦੇਖੋ ਡਿਜ਼ਾਈਨ,
ਕਿਆ ਬਾਤ ਹੈ, ਕਿੱਡਾ ਸੁਪਰ ਹਿੱਟ ਡਿਜ਼ਾਈਨ ਹੈ ਜੀ, ਦਿਲ ਖੁਸ਼ ਹੋ ਗਿਆ ਪ੍ਰਿੰਟ ਦੇਖ ਕੇ। ਚੈੱਕ ਕਰੋ ਦੁਪੱਟਾ ਨਾਲ,
ਦੁਪੱਟਾ ਵੀ ਸੋਹਣਾ ਜੀ, ਆਲ ਓਵਰ ਸੂਟ ਆ, ਦੇਖੋ ਪੰਜ ਮੀਟਰ ਦੁਪੱਟਾ।
ਕਿਆ ਬਾਤ ਹੈ ਸੂਟ, ਕਿਆ ਬਾਤ ਹੈ, ਪੂਰੇ ਟੌਪ ਦਾ ਸੂਟ ਤਿਆਰ ਹੋਊਗਾ ਜੀ।
ਲਓ ਜੀ,
ਆਲ ਓਵਰ ਕੱਪੜਾ, ਰੰਗ ਬਹੁਤ ਸੋਹਣੇ ਨੇ। ਆਹ ਚੈੱਕ ਕਰਾ ਦਿਓ ਜੀ, ਦੇਖੋ,
ਲਓ ਜੀ ਕਲਰ ਚਾਰਟ ਚੈੱਕ ਕਰੋ।
ਆਹ ਲਓ, ਆਹ ਵੇਟ ਦੇ ਦੇ ਆ ਗਏ, ਦਿਖਾ ਦੇ ਮਾਲ, ਪੂਰਾ ਫੁੱਲ ਮਾਲ ਆ ਗਿਆ, ਆ ਚੁੱਕਿਆ ਹੁਣ ਆਪਣੇ ਲਵੇ।
ਲਓ
ਆਹ ਚੈੱਕ ਕਰਾ ਦਿਓ ਜੀ, ਦੇਖੋ ਪ੍ਰਿੰਟ ਦੇਖੋ,
ਲਓ ਜੀ ਦੇਖੋ ਡਿਜ਼ਾਈਨ ਸਾਰੇ ਇੱਕ ਤੋਂ ਇੱਕ ਸੋਹਣੇ ਹੈਗੇ। ਪ੍ਰਿੰਟ ਚੈੱਕ ਕਰੋ, ਦੇਖੋ ਲਓ ਫਲਾਵਰ ਪ੍ਰਿੰਟ ਆ ਸਾਰਿਆਂ ਦਾ।
ਕੋਈ ਹੁਣ ਐ ਨਹੀਂ ਹੈਗਾ ਵੀ ਕੋਈ ਰਾਟੋ ਮਾਲ ਹੋਊਗਾ, ਸਾਰੇ ਓਕੇ ਕੱਪੜੇ ਹੋਣਗੇ। ਚੈੱਕ ਕਰੋ ਦੁਪੱਟੇ, ਦੁਪੱਟੇ
ਦੁਪੱਟੇ ਦੇਖੋ, ਕਿਆ ਬਾਤ ਹੈ। ਲਓ ਸਾਰਿਆਂ ਨਾਲ ਵਧੀਆ ਦੁਪੱਟੇ ਹੋਣਗੇ ਖੁੱਲੇ ਡੁੱਲੇ, ਦੇਖੋ ਚੈੱਕ ਕਰੋ।
ਦੇਖੋ, ਢਾਈ ਮੀਟਰ ਕੱਟ ਹੋਊਗੀ ਪੂਰੀ ਸਾਰੇ ਦੁਪੱਟਿਆਂ ਦੀ। ਆਪਣਾ ਡਿਜ਼ਾਈਨ ਕੱਢ ਦਈਏ ਵਧੀਆ ਵਾਲਾ।
ਕੱਢ ਦੋ ਹੀ ਕੱਢ ਦੋ।
ਆਹ ਦੇਖੋ, ਹੁਣ ਆਪਣਾ ਫੇਵਰੇਟ ਡਿਜ਼ਾਈਨ ਆ ਗਿਆ ਜੀ।
ਲਓ ਜੀ, ਵਿੱਕੀ ਕਹਿੰਦਾ ਮੈਂ ਰੱਖਣਾ ਇਹਦੇ ਨਾਲ ਦੇ ਸੂਟ।
ਦੇਖੋ ਕੀ ਬਾਤ ਹੈ,
ਲਓ ਜੀ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ ਤੇ ਕੱਪੜਾ।
ਚੈੱਕ ਕਰੋ, ਪੂਰਾ ਸੁਪਰ ਹਿੱਟ, ਸਾਰਿਆਂ ਦਾ ਫੇਵਰੇਟ ਗਿਆ ਇਹ ਡਿਜ਼ਾਈਨ ਜੀ।
ਲਓ ਜੀ,
ਕੀ ਬਾਤ ਹੈ, ਡਿਜ਼ਾਈਨ ਚੈੱਕ ਕਰੋ ਜੀ,
ਲਾਈਟ ਕੇ ਕਲਰ ਚ ਨੇ।
ਪੂਰੇ ਐਨ ਮਿੱਠੇ ਮਿੱਠੇ ਰੰਗ ਵੀ ਇਹਦੇ ਬਹੁਤ ਸੋਹਣੇ ਨੇ। ਡਿਜ਼ਾਈਨ ਤਾਂ ਲੁਕੋ ਕੇ ਰੱਖਿਆ ਸੀਗਾ ਅਸੀਂ, ਪਰ ਇਹਦਾ ਫੇਰ ਵੀ ਅਸੀਂ ਵੀਡੀਓ 'ਚ ਲਿਆ ਇਹਨੂੰ।